ਜੋ ਬੰਨ ਮੈਂ ਬਣਾਉਣ ਲੱਗੀ ਆ, ਨਾ ਤੁਸੀਂ ਖਾਦੇ ਹੋਣੇ ਆ, ਨਾ ਤੁਸੀਂ ਕਦੇ ਬਣਾਏ ਹੋਣੇ। ਤੇ ਆਹ ਵੇਖੋ ਜੀ, ਆਪਾਂ ਲੱਗੇ ਬੰਨ ਬਣਾਉਣ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਮੈਂ ਬਣਾਉਣ ਲੱਗੀ ਆ ਬੰਨ ਜਿਹੜੇ ਕਿ ਗਲੂਟਨ ਫ੍ਰੀ ਹੋਣਗੇ, ਫੁੱਲ ਆਫ ਪ੍ਰੋਟੀਨ ਹੋਣਗੇ। ਤੇ ਆਪਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਮੈਂ ਬਣਾਉਣ ਲੱਗੀ ਆ ਬੰਨ ਜਿਹੜੇ ਗਲੂਟਨ ਫ੍ਰੀ ਹੋਣਗੇ ਤੇ ਫੁੱਲ ਆਫ ਪ੍ਰੋਟੀਨ ਹੋਣਗੇ। ਤੇ ਉਹਦੇ ਲਈ ਆਪਾਂ ਬਸ ਯੂਜ਼ ਕਰਾਂਗੇ ਓਨਲੀ ਘਰ ਦੀਆਂ ਚੀਜ਼ਾਂ ਤੇ ਜਿਹੜੀਆਂ ਆਪਣੇ ਆਮ ਘਰਾਂ ਦੇ ਵਿੱਚ ਹੁੰਦੀਆਂ। ਆਹ ਹੈਗੀ ਮੇਰੇ ਕੋਲ ਭਿਉਂਤੀ ਹੋਈ ਦਾਲ, ਭਿਉਂ ਕੇ ਰੱਖੀ ਸੀਗੀ ਮੈਂ ਰਾਤ ਦੀ। ਇਹ ਹੈਗੀ ਆ ਮਸਰੀ ਦੀ ਦਾਲ, ਤੁਸੀਂ ਮੂੰਗੀ ਦੀ ਵੀ ਭਿਉਂ ਸਕਦੇ ਆ। ਤੇ ਮੈਂ ਰੱਖੀ ਆ ਇਹ ਓਵਰਨਾਈਟ ਭਿਉਂ ਕੇ, ਤੇ ਤੁਸੀਂ ਇਹਨੂੰ ਚਾਰ ਘੰਟੇ ਵੀ ਭਿਉਂ ਕੇ ਰੱਖ ਸਕਦੇ ਆ। ਤੇ ਹੁਣ ਆਪਾਂ ਇਹਦੀ ਬਣਾਉਣ ਲੱਗੇ ਆ ਪੇਸਟ। ਆਪਾਂ ਲਿੱਤੀਆਂ ਆਹ ਚੀਜ਼ਾਂ, ਇਹ ਹੈਗੀ ਹੈ ਮਸਰਾਂ ਦੀ ਦਾਲ ਵੀ ਲੈ ਸਕਦੇ ਤੁਸੀਂ, ਮੂੰਗੀ ਦੀ ਦਾਲ ਵੀ ਲੈ ਜਾਂਦੇ। ਇਹਦਾ ਪਾਣੀ ਚੰਗੀ ਤਰ੍ਹਾਂ ਆਪਾਂ ਨੂੰ ਨਿਚੋੜਨਾ ਪੈਣਾ ਕਿ ਇਹ ਗਿੱਲੀ ਨਾ ਹੋਵੇ, ਤੇ ਜੇ ਪਾਣੀ ਰਹਿੰਦਾ ਫਿਰ ਆਪਣਾ ਬਟਰ ਵਧੀਆ ਨਹੀਂ ਬਣਨਾ। ਤੇ ਇਹ ਹੈਗਾ ਮੇਰੇ ਕੋਲ ਈਸਬਗੋਲ। ਈਸਬਗੋਲ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ, ਇਹ ਹੈਲਥ ਲਈ ਵੀ ਤੇ ਇਹ weight lose ਕਰਨ ਦੇ ਵਿੱਚ ਵੀ ਹੈਲਪ ਕਰਦਾ ਹੈ। ਤੇ ਆਪਾਂ ਲਵਾਂਗੇ ਦਹੀਂ ਤੇ apple cider vinegar, baking soda. ਬਸ ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰਨਾ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ, ਤੁਸੀਂ ਪਾਉਣਾ ਚਾਹੁੰਦੇ ਪਾ ਲਓ, ਨਹੀਂ ਪਾਉਣਾ ਚਾਹੁੰਦੇ ਨਾ ਪਾਵੋ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਸਾਲਟ। ਬਸ ਆਪਾਂ ਇੰਨੀ ਚੀਜ਼ਾਂ ਨੂੰ ਕਰਾਂਗੇ। ਆਪਾਂ ਆਹ ਹੈਗੀ ਮਸਰਾਂ ਦੀ ਦਾਲ, ਇੱਕ ਕੌਲੀ ਲਿੱਤੀ ਆ ਮੈਂ, ਤੇ ਮੈਂ ਪਾਉਂਗੀ ਇਹਦੇ ਵਿੱਚ, ਇਹ ਦਿਖਦੀ ਨਹੀਂ ਮੈਨੂੰ ਲੱਗਦਾ। ਆਪਾਂ ਇਹਦੇ ਵਿੱਚ ਪਾਈ ਹੈ ਇਕੱਲੀ ਦਾਲ ਜਿਹੜੀ ਰਾਤੀ ਭਿਉਂ ਕੇ ਰੱਖੀ ਹੋਈ ਸੀਗੀ ਮਸਰਾਂ ਦੀ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਹੀ ਪਾਉਂਗੀ ਸੋਲਟ ਤੇ ਨਾਲ ਪਾਉਂਗੀ ਥੋੜੀ ਜਿਹੀ ਹਲਦੀ। ਹਲਦੀ ਤੁਹਾਡੀ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣੀ ਆ ਕਿ ਨਹੀਂ ਪਾਉਣੀ, ਪਰ ਮੈਂ ਹਲਦੀ ਪਾ ਰਹੀ ਹਾਂ। ਤੇ ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ ਹੋ ਤੁਸੀਂ ਹਲਦੀ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਦੇ ਚਾਰ ਚਮਚੇ। ਦਹੀਂ ਥਿੱਕ ਹੋਵੇ ਤਾਂ ਵਧੀਆ ਆ। ਆ ਲਓ ਜੀ, ਆਪਾਂ ਪਾਤੇ ਚਾਰ ਚਮਚੇ ਦਹੀਂ ਦੇ। ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਚੰਗੀ ਤਰ੍ਹਾਂ। ਇਹ ਤਾਂ ਬਹੁਤ ਹੈਲਥੀ ਆ। ਆਪਾਂ ਇਹ 'ਚ ਕੋਈ ਬੇਸਨ ਨਹੀਂ, ਕੋਈ ਮੈਦਾ ਨਹੀਂ, ਕੁਛ ਨਹੀਂ ਪਾ ਰਹੇ, ਕੋਈ ਆਟਾ ਨਹੀਂ ਪਾ ਰਹੇ, ਆਪਾਂ ਦਾਲ ਦਾ ਬਣਾ ਰਹੇ ਹਾਂ, ਬੰਨ ਬਣਾ ਰਹੇ ਹਾਂ।
ਆ ਦੇਖੋ ਜੀ, ਆਪਾਂ ਪਾਤੀ ਹੁਣ ਦਾਲ ਪਾਈ ਹੈ ਡੋਂਗੇ ਦੇ ਵਿੱਚ, ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ। ਤੇ ਇਹ ਥੋੜਾ ਜਿਹਾ ਆਪਾਂ ਨੂੰ ਬਟਰ ਜਿਹੜੇ ਲੱਗਦਾ ਪਤਲਾ ਲੱਗਦਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਸਬਗੋਲ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰਾਂਗੇ ਮਿਕਸ। ਮਿਕਸ ਕਰਕੇ ਚੰਗੀ ਤਰ੍ਹਾਂ ਮਿਕਸ ਕਰਨਾ ਕਿ ਜਿਹੜਾ ਇਸਬਗੋਲ ਆ ਇਹ ਆਪਣੇ ਭਾਰ ਲੂਜ਼ ਕਰਨ ਦੇ ਵਿੱਚ ਵੀ ਹੈਲਪ ਕਰਦਾ ਤੇ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਹੈ ਇਸਬਗੋਲ ਦੇ। ਜੇ ਤੁਸੀਂ ਉੱਦਾਂ ਵੀ ਖਾਣਾ ਪਸੰਦ ਕਰਦੇ ਹੋ ਤਾਂ ਖਾ ਖਾ ਸਕਦੇ ਆ, ਇਸਬਗੋਲ ਬਹੁਤ ਹੈਲਪ ਹੁੰਦਾ। ਤੇ ਆਹ ਦੇਖੋ ਜੀ, ਹੁਣ ਇਹ ਥੋੜਾ ਜਿਹਾ ਥਿੱਕ ਹੋ ਰਿਹਾ। ਥੋੜਾ ਜਿਹਾ ਚਿਰ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਆਪਾਂ ਇਹਨੂੰ ਦਸ ਮਿੰਟ ਲਈ, ਦਸ ਤੋਂ ਪੰਦਰਾਂ ਮਿੰਟ ਲਈ ਆਪਾਂ ਇਹਨੂੰ ਰੈਸਟ ਤੇ ਰੱਖ ਦਿਆਂਗੇ। ਹਲੋ ਜੀ, ਆਹ ਕਾਫੀ ਥਿੱਕ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਉਣਾ ਹੈਗਾ ਡੇਢ ਚਮਚਾ ਘਿਓ ਦਾ। ਮੈਂ ਡੇਢ ਚਮਚਾ ਦੇਸੀ ਘਿਓ ਦਾ ਪਾ ਰਹੀ ਹਾਂ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ ਤੇਲ ਵੀ ਪਾ ਸਕਦੇ ਹੋ, ਪਰ ਜਿਹਦੀ ਸਟਰੋਂਗ ਸਮੈਲ ਨਾ ਹੋਵੇ ਤੁਸੀਂ ਉਹ ਤੇਲ ਪਾਉਣਾ ਇਹਦੇ ਵਿੱਚ। ਤੇ ਤੁਸੀਂ ਦੇਸੀ ਘਿਓ ਪਾ ਲਓ ਤਾਂ ਬਾਹਲਾ ਵਧੀਆ, ਹੈਲਥ ਲਈ ਵਧੀਆ ਰਹਿੰਦਾ, ਹੈਲਥੀ ਹੁੰਦਾ। ਪਰ ਜੇ ਨਹੀਂ ਵੀ ਹੈਗਾ ਤਾਂ ਤੁਸੀਂ ਤੇਲ ਵੀ ਪਾ ਸਕਦੇ ਹੋ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਕਰਨਾ ਮਿਕਸ। ਦੇਖੋ ਕਿੰਨਾ ਹਾਰਡ ਹੋ ਚੱਲਿਆ, ਹਜੇ ਇਹਨੂੰ ਰੈਸਟ ਵੀ ਦੇਣੀ ਆ। ਇੱਕ ਸੌ ਅੱਸੀ ਡਿਗਰੀ ਤੇ ਤੇ ਆਪਾਂ ਰੱਖਣਾ ਇਹਨੂੰ ਪੈਂਤੀ ਮਿੰਟ ਲਈ ਇਹਦੇ ਵਿੱਚ ਰੱਖਦੇ ਹਾਂ ਆਪਾਂ। ਬਸ ਹੁਣ ਪਹਿਲਾਂ ਇਹਨੂੰ ਗਰਮ ਹੋਣਾ ਰੱਖਤਾ। ਆ ਹੈਗਾ ਜੀ, ਮੈਂ ਪਾਉਣ ਲੱਗੀ ਇਹਦੇ ਵਿੱਚ ਬੇਕਿੰਗ ਸੋਡਾ ਅੱਧਾ ਚਮਚਾ ਤੇ ਆਹ ਹੈਗਾ ਐਪਲ ਵਿਨੀਗਰ ਸਾਈਡਰ। ਤੁਸੀਂ ਇਦਾਂ ਦੇ ਸਿਰਕਾ ਵੀ ਪਾ ਸਕਦੇ ਹੋ, ਤੁਸੀਂ ਫਰੈਸ਼ ਨਿੰਬੂ ਵੀ ਪਾ ਸਕਦੇ ਹੋ। ਤੇ ਐਪਲ ਸਾਈਡਰ ਵੀ ਹੈਲਥ ਲਈ ਗੁੱਡ ਹੁੰਦਾ, ਮੈਂ ਜ਼ਿਆਦਾ ਇਹ ਯੂਜ਼ ਕਰਦੀ ਹੁੰਦੀ ਹਾਂ। ਆਹ ਲਓ ਜੀ, ਇੱਕ ਚਮਚਾ ਆਪਾਂ ਪਾਤਾ ਇਹਦਾ। ਤੇ ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰ ਦੇਣਾ ਮਿਕਸ। ਹੁਣ ਇਹਨੂੰ ਥੋੜ੍ਹਾ ਆ ਮੈਂ ਲਾ ਲਿਆ ਦੇਸੀ ਘਿਓ, ਤੁਸੀਂ ਤੇਲ ਵੀ ਲਗਾ ਸਕਦੇ ਆ, ਪਰ ਮੈਂ ਦੇਸੀ ਘਿਓ ਲਾਇਆ। ਤੇ ਆਪਾਂ ਇਹਨੂੰ ਇੱਦਾਂ ਦਾ ਗੋਲ ਗੋਲ ਕਰਕੇ, ਬਸ ਬਾਹਲਾ ਨਹੀਂ ਇਹਨਾਂ ਨੂੰ ਕਰਨਾ, ਇੱਦਾਂ ਗੋਲ ਗੋਲ ਕਰਕੇ ਆਪਾਂ ਰੱਖ ਦਿੰਦੇ ਆ, ਠੀਕ ਆ। ਤੇ ਇਹ ਤੁਹਾਡੇ ਤੇ, ਤੁਸੀਂ ਵੱਡੇ ਬੰਨ ਬਣਾਉਣੇ ਆ ਜਾਂ ਛੋਟੇ ਬੰਨ ਬਣਾਉਣੇ ਆ। ਦੇਖੋ ਜੀ, ਇੱਦਾਂ ਬਸ ਇਹਨੂੰ ਆਪਾਂ ਨਿੱਕੀਆਂ ਨਿੱਕੀਆਂ ਬੋਲਾਂ ਜਿਹੀਆਂ ਬਣਾ ਦੇਣੀਆਂ, ਜਾਂ ਤੁਸੀਂ ਇਹਨੂੰ ਤੁਸੀਂ ਵੱਡੇ ਵੀ ਬਣਾ ਸਕਦੇ ਆ, ਤੁਹਾਡੇ ਤੇ ਆ। ਤੇ ਆਪਣਾ ਉਧਰ ਓਵਨ ਵੀ ਪ੍ਰੀ ਹੀਟ ਹੋ ਕੇ ਰੈਡੀ ਆ।
ਇਹਨਾਂ ਨੂੰ ਆਪਾਂ ਜ਼ੋਰ ਕੇ ਮਲਣਾ ਨਹੀਂ, ਪੋਲੇ ਪੋਲੇ ਹੱਥਾਂ ਨਾਲ ਹੀ ਆਪਾਂ ਇਹਨਾਂ ਨੂੰ ਕਰਨਾ ਆ ਤਾਂ ਕਿ ਇਹ ਫੁੱਲ ਜਾਣ ਵਧੀਆ। ਆਪਾਂ ਇਦਾਂ ਕਰਕੇ ਇਹਨਾਂ ਦੀ ਬਸ ਸ਼ੇਪ ਤੁਹਾਡੀ ਆ, ਜੇ ਤੁਸੀਂ ਜੇ ਤੁਸੀਂ ਇਹਦੀ ਬ੍ਰੈਡ ਬਣਾਉਣਾ ਤਾਂ ਤੁਸੀਂ ਇਹਨੂੰ ਪਤਲੀ ਪਤਲੀ ਲੰਬੇ ਲੋਟ ਵੀ ਬਣਾ ਸਕਦੇ ਆ, ਜਿਹੜੀ ਸ਼ੇਪ ਮਰਜ਼ੀ ਬਣਾ ਲਓ। ਆਪਾਂ ਬੰਨ ਬਣਾਉਣੇ ਆ। ਹਲੋ ਜੀ, ਆਪਣੇ ਆਪਾਂ ਬਣਾਏ ਬੰਨ ਤੇ ਹੈਲਥੀ ਆ, ਸਾਰੀਆਂ ਚੀਜ਼ਾਂ ਇਹ 'ਚ ਹੈਲਥੀ ਪਾਈਆਂ ਆ, ਕੋਈ ਉਹ ਨਹੀਂ ਪਾਇਆ। ਤੇ ਇਹ ਗਲੂਟਨ ਫ੍ਰੀ ਵਾਲੇ ਵੀ ਖਾ ਸਕਦੇ ਆ ਤੇ ਇਹਨੂੰ ਇਹ ਡਾਈਟ ਕਰਨ ਵਾਲੇ ਵੀ ਖਾ ਸਕਦੇ ਆ, ਜਿਹੜੇ ਡਾਈਟ ਕਰਦੇ ਆ, weight lose ਕਰਨਾ ਚਾਹੁੰਦੇ ਆ, ਕੋਈ ਵੀ ਇਹਨੂੰ ਖਾ ਸਕਦਾ। ਤੇ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਆਪਾਂ ਨਹੀਂ ਪਾਈ ਜਿਹੜੀ ਕਿ ਕਿਸੇ ਲਈ ਵੀ ਆਪਾਂ ਕਈਆਂ ਨੂੰ ਨਟਾਂ ਤੋਂ ਐਲਰਜੀ ਜਾਂ ਕੁਝ ਵੀ ਹੈ। ਤੇ ਇਹ ਹੋ ਗਿਆ ਰੈਡੀ। ਤੇ ਆਪਾਂ ਹੁਣ ਇਹ ਜਾਣਗੇ ਓਵਨ ਦੇ ਵਿੱਚ। ਤੇ ਇਹਦੇ ਉੱਤੇ ਜੇ ਤੁਸੀਂ ਤੇਲ ਵੀ ਲਗਾ ਸਕਦੇ ਆ ਤੇ ਕੋਈ ਨਟ ਵੀ ਲਗਾ ਸਕਦੇ ਆ, ਪਰ ਆਪਾਂ ਇਹਦੇ ਵਿੱਚ ਹਜੇ ਕੁਝ ਨਹੀਂ ਲਗਾ ਰਹੇ। ਅੱਜ ਆਪਣਾ ਜਿਹੜਾ ਹੈ ਓਵਨ ਗਰਮ ਹੋ ਗਿਆ, ਇੱਕ ਸੌ ਅੱਸੀ ਡਿਗਰੀ ਤੇ ਕੀਤਾ ਸੀ। ਦਸ ਪੰਦਰਾਂ ਮਿੰਟ ਲਈ ਆਪਾਂ ਇਹਨੂੰ ਗਰਮ ਕਰਨ ਲਈ ਰੱਖਿਆ ਸੀ ਤੇ ਇਹ ਹੋ ਗਿਆ ਗਰਮ। ਤੇ ਹੁਣ ਆਪਣੇ ਇਹ ਚੱਲਿਆ ਇਹਦੇ ਵਿੱਚ। ਆਪਾਂ ਇੱਥੇ ਮਿਡਲ ਜਿਹੇ 'ਚ ਇਹਨੂੰ ਰੱਖਤਾ, ਇਹਦਾ ਢੱਕਣ ਦਿੱਤਾ ਬੰਦ ਕਰ। ਤੇ ਹੁਣ ਇਹ ਤੀਹ ਤੋਂ ਪੈਂਤੀ ਮਿੰਟ ਦੇ ਵਿੱਚ ਵਿੱਚ ਇਹ ਹੋਣਗੇ ਰੈਡੀ। ਤੇ ਗਲੂਟਨ ਫ੍ਰੀ ਆ ਤੇ ਜਿਹੜੇ ਨਟ ਨੂਟ ਆਪਾਂ ਨਹੀਂ ਪਾਏ, ਤੁਸੀਂ ਇਹਨਾਂ ਦੇ ਉੱਤੇ ਨਟ ਨੂਟ ਸਾਰਾ ਕੁਝ ਪਾ ਸਕਦੇ ਆ, ਪਰ ਅਸੀਂ ਨਹੀਂ ਪਾਏ, ਆਪਾਂ ਪਲੇਨ ਬਣਾ ਰਹੇ ਆ। ਸਾਡੇ ਬੰਨ ਬਣ ਕੇ ਹੋ ਗਏ ਤਿਆਰ ਜੀ, ਗਲੂਟਨ ਫ੍ਰੀ ਆ, ਜਿਹੜੇ ਪ੍ਰੋਟੀਨ ਵੀ ਆ। ਤੇ ਆ ਦੇਖੋ ਜੀ, ਇਦਾਂ ਦੇ ਬਣੇ ਆ, ਦੇਖੋ ਸੌਫਟ ਕਿੰਨੇ ਆ। ਤੇ ਇਹਦੇ ਵਿੱਚ ਜੋ ਮਰਜ਼ੀ ਪਾ ਕੇ ਖਾਓ, ਹੈਲਥੀ ਸੈਲਡ ਪਾ ਕੇ ਖਾਓ, ਸਬਜ਼ੀ ਪਾ ਕੇ ਖਾਓ, ਚਿਕਨ ਪਾ ਕੇ ਖਾਓ, ਵਧੀਆ। ਦੇਖੋ ਪੋਲੇ ਕਿੰਨੇ ਆ। ਤੇ ਇਹ ਹੈਗੇ ਸਭ ਤੋਂ ਹੈਲਥੀ ਤੇ ਈਜ਼ੀ ਬਣਦੇ ਆ, ਤੇ ਤੁਸੀਂ ਘਰੇ ਬਣਾਓ ਤੇ ਜਿੰਨੇ ਮਰਜ਼ੀ ਖਾਓ। ਤੇ ਮੈਂ ਵੀ ਲੱਗੀ ਹੁਣ ਖਾਣ, ਤੇ ਤੁਸੀਂ ਵੀ ਦੇਖੋ ਤੇ ਖਾਓ।